ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਜਿਹੜਾ ਕੱਲ੍ਹ ਸਲਵਾਰ ਤੇ ਡਿਜ਼ਾਈਨ ਬਣਾ ਕੇ ਦਿਖਾਇਆ ਸੀ ਜੀ, ਇਹ ਉਹਦੀ ਕੁੜਤੀ ਤੇ ਆਪਾਂ ਡਿਜ਼ਾਈਨ ਬਣਾ ਰਹੇ ਹਾਂਗੇ। ਫਰੰਟ ਘੇਰੇ ਤੇ ਆਪਾਂ ਡਿਜ਼ਾਈਨ ਬਣਾਉਣਾ ਜੀ। ਇਹ ਚਾਕ ਘੇਰਾ ਦੋਨਾਂ ਤੇ ਹੀ ਬਣਾਉਣਾ ਗਾ ਆਪਾਂ ਨੇ। ਤੇ ਇਹਦੀ ਸਲਵਾਰ ਤੇ ਆਪਾਂ ਨੇ ਕੱਲ੍ਹ ਪੱਟੀ ਲਾ ਕੇ ਤੁਹਾਨੂੰ ਦਿਖਾਈ ਸੀ, ਉਹ ਪੱਟੀ ਉਸੇ ਢੰਗ ਨਾਲ ਲਾਉਣੀ ਹੈ ਜੀ, ਪਰ ਡਿਜ਼ਾਈਨ ਅਲੱਗ ਹੈ। ਜਦੋਂ ਵੀ ਤੁਸੀਂ ਕੱਪੜੇ ਚੋਂ ਕਟਿੰਗ, ਪੱਟੀਆਂ ਕਟਿੰਗ ਕਰਨੀਆਂ ਨੇ, ਗਲੇ ਦਾ ਜ਼ਰੂਰ ਦੇਖ ਲਿਓ। ਜੇਕਰ ਗਲਾ ਬਾਹਰ ਨੂੰ ਪਲਟਣਾ ਤਾਂ ਆਪਾਂ ਨੂੰ ਚੌਰਸ ਪੀਸ ਚਾਹੀਦਾ ਗਾ। ਮੈਂ ਪਹਿਲਾਂ ਉਹਦਾ ਆਈਡੀਆ ਲਾ ਲਿਆ ਸੀ ਜੀ ਵੀ ਘੱਟ ਤਾਂ ਨਹੀਂ ਰਹਿੰਦਾ। ਫਿਰ ਇਸ ਤਰ੍ਹਾਂ ਆਪਾਂ ਡੇਢ ਡੇਢ ਇੰਚ ਚੌੜੀਆਂ, ਪੌਣੇ ਦੋ ਇੰਚ ਚੌੜੀਆਂ ਪੱਟੀਆਂ ਕੱਟ ਲੈਣੀਆਂ ਨੇ ਜੀ। ਇਹ ਮੈਂ ਚਾਰ ਪੱਟੀਆਂ ਕੱਟੀਆਂ ਨੇ। ਇਹਦਾ ਦੋ ਦਾ ਤਾਂ ਜੋੜ ਪੈ ਕੇ ਚਾਕ ਘੇਰਾ ਫਰੰਟ ਤੇ ਘੁੰਮ ਜੂਗਾ, ਬਾਕੀ ਬਾਹਾਂ ਤੇ ਕੰਮ ਆ ਜਾਣਗੀਆਂ ਜਾਂ ਕਿਤੇ ਵੀ ਸਲਵਾਰ ਤੇ ਲਾਈਆਂ ਸੀ ਆਪਾਂ, ਉਹਦੀਆਂ ਪੱਟੀਆਂ ਮੈਂ ਇਕੱਠੀਆਂ ਕੱਟ ਲਈਆਂ ਸੀ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ, ਪਰ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਕਿਵੇਂ ਬਣਾਇਆ ਹੁੰਦਾ, ਵੀ ਆਪਾਂ ਨੂੰ ਔਖਾ ਲੱਗਦਾ ਹੁੰਦਾ। ਬਿਲਕੁਲ ਸੌਖਾ ਡਿਜ਼ਾਈਨ ਹੈ ਜੀ, ਟਾਈਮ ਤਾਂ ਥੋੜ੍ਹਾ ਜਿਹਾ ਲੱਗਦਾ ਗਾ। ਇਹਦੀਆਂ ਜਿਹੜੀਆਂ ਬਾਹਾਂ ਨੇ ਉਹ ਕਫ ਟਾਈਪ ਬਣਨਗੀਆਂ ਜੀ, ਉਹਦੀਆਂ ਵੀ ਆਪਾਂ ਪੱਟੀ ਕੱਟ ਲੈਂਦੇ ਹਾਂ ਤੇ ਉਹਦੀ ਵੀਡੀਓ ਮੈਂ ਕੱਲ੍ਹ ਸ਼ੇਅਰ ਕਰੂੰਗੀ ਜੀ। ਅੱਜ ਜ਼ਿਆਦਾ ਲੰਬੀ ਹੋ ਗਈ ਸੀ। ਇਹ ਵੀ ਮੈਂ ਬਹੁਤ ਤੇਜ਼ ਵੀਡੀਓ ਚਲਾਈ ਹੋਈ ਹੈ, ਤਾਂ ਅੱਜ ਵੀ ਤੁਹਾਨੂੰ ਪੰਦਰਾਂ ਕੁ ਮਿੰਟ ਦੀ ਲਾ ਲਓ ਵੀਡੀਓ ਤੁਹਾਡੇ ਤੱਕ ਆਈ ਹੈਗੀ। ਜੇਕਰ ਆਪਾਂ ਜਿੰਨਾ ਟਾਈਮ ਇਹਨੂੰ ਕੰਮ ਕਰਦਿਆਂ ਨੂੰ ਲੱਗਿਆ ਗਾ ਉਨਾ ਲਾਈਏ ਤਾਂ ਲਗਭਗ ਚਾਰ ਪੰਜ ਘੰਟਿਆਂ ਦੀ ਵੀਡੀਓ ਬਣ ਜਾਣੀ ਸੀ। ਇਹ ਜੀ ਨਾ ਤਾਂ ਉਹ 'ਤੇ ਕਫ ਲਾਉਣੇ ਨੇ, ਥੋੜ੍ਹੇ ਜਿਹਾ ਕਫਾਂ ਟਾਈਪ ਪੱਟੀ ਜੀ ਹੈ ਅਤੇ ਉਹਦੇ ਵਿੱਚ ਵਲ ਪਰ ਕਫਾਂ ਵਾਂਗੂ ਹੀ ਪਾਉਣੇ ਨੇ। ਇਹ ਵੀਡੀਓ ਆਪਾਂ ਕੱਲ੍ਹ ਨੂੰ ਸ਼ੇਅਰ ਕਰਾਂਗੇ, ਅੱਜ ਕਰ ਰਹੇ ਹਾਂ ਜੀ ਆਪਾਂ ਪੱਟੀਆਂ ਦੀ ਵੀਡੀਓ। ਦੇਖੋ, ਇਹ ਪੱਟੀਆਂ ਨੇ ਜੀ, ਜੇਕਰ ਆਪਾਂ ਬਿਨਾਂ ਪੇਸਟਿੰਗ ਤੋਂ ਫੋਲਡ ਕਰਾਂਗੇ ਤਾਂ ਇਹਨੇ ਸਹੀ ਨਹੀਂ ਰਹਿਣਾ। ਇਸ ਤੋਂ ਪਹਿਲਾਂ ਜੀ ਆਪਾਂ ਜਿਹੜਾ ਫਰੰਟ ਕੁੜਤੀ ਦੀ ਫਰੰਟ ਸਾਈਡ ਹੁੰਦੀ ਆ, ਉੱਥੇ ਡਿਜ਼ਾਈਨ ਬਣਾਵਾਂਗੇ। ਸਾਰਿਆਂ 'ਚ ਤਾਂ ਪਹਿਲਾਂ ਤਾਂ ਆਪਾਂ ਨਿਸ਼ਾਨ ਲਾਉਂਦੇ ਹਾਂ ਜੀ। ਇਹ ਆਪਾਂ ਘੇਰ ਦਾ ਨਿਸ਼ਾਨ ਲਾ ਰਹੇ ਹਾਂ, ਜਿੱਥੋਂ ਆਪਣਾ ਘੇਰਾ ਫੋਲਡ ਹੋਣਾ। ਕੱਟ ਮੈਂ ਪਹਿਲਾਂ ਹੀ ਲਾ ਰੱਖੇ ਸੀ, ਜਿੰਨਾ ਕੁ ਲੰਬਾਈ ਰੱਖਣੀ ਹੈ। ਉਹਨੂੰ ਆਪਾਂ ਸਿੱਧਾ ਫੱਟੀ ਨਾਲ ਨਿਸ਼ਾਨ ਲਾ ਲਿਆ ਜੀ, ਕਿਉਂਕਿ ਇਹਦੇ ਘੇਰੇ ਤੇ ਨਹੀਂ ਆਉਂਦਾ ਜਿਹੜਾ ਆਪਾਂ ਡਿਜ਼ਾਈਨ ਬਣਾਵਾਂਗੇ। ਘੇਰੇ ਤੋਂ ਤਿੰਨ, ਸਾਢੇ ਤਿੰਨ ਇੰਚ ਉੱਪਰ ਰਹਿ ਜਾਣਾ ਇਹਨੇ, ਚਾਕਾਂ ਦੇ ਵੀ ਲਗਭਗ ਡੇਢ ਦੋ ਇੰਚ ਸਾਈਡ ਤੇ ਰਹਿ ਜਾਣਾ। ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਇਹ ਜਿਹੜੀਆਂ ਪੱਟੀਆਂ ਨੇ ਇਹਨੂੰ ਪੇਸਟ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਪੇਸਟ ਕਰ ਲਿਓ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਕਈ ਵਾਰੀ ਆਪਾਂ ਨਾ ਐਵੇਂ, ਮੈਂ ਜਿਵੇਂ ਵੱਡੇ ਟੁਕੜੇ ਦੀ ਪੱਟੀਆਂ ਪੇਸਟ ਕਰ ਰਹੀ ਹਾਂ, ਤਾਂ ਆਪਣਾ ਧਿਆਨ ਇਹ ਹੋਣਾ ਚਾਹੀਦਾ ਜੀ ਸਿਰਫ ਕੱਪੜੇ 'ਤੇ ਪ੍ਰੈਸ ਹੋਣੀ ਚਾਹੀਦੀ ਹੈ। ਜੇਕਰ ਪੇਸਟਿੰਗ ਦੇ ਉੱਤੇ ਚਿਪਣ ਵਾਲੇ ਪਾਸੇ ਤੁਸੀਂ ਪ੍ਰੈਸ ਫੇਰਤੀ ਤਾਂ ਉਹ ਕੱਪੜਾ ਪੇ ਜਿਹੜੀ ਪੇਸਟਿੰਗ ਹੈ ਉਹ ਪ੍ਰੈਸ ਨਾਲ ਚਿਪ ਜੂਗੀ, ਜਾਂ ਫਿਰ ਤੁਸੀਂ ਪੁੱਠੇ ਪਾਸੇ ਪੇਸਟਿੰਗ ਵਾਲੀ ਸਾਈਡ ਉੱਪਰ ਰੱਖ ਕੇ ਪ੍ਰੈਸ ਮਾਰਿਓ। ਇਹ ਮੈਂ ਕੱਪੜੇ ਵਾਲੀ ਸਾਈਡ ਹੀ ਲਾ ਰਹੀ ਹਾਂ ਜੀ, ਕਿਉਂਕਿ ਬਸ ਆਪਾਂ ਕੰਮ ਧਿਆਨ ਨਾਲ ਕਰਦੇ ਹਾਂ ਜੀ, ਕੋਈ ਚੱਕਰ ਨਹੀਂ ਹੈਗਾ। ਭਾਵੇਂ ਆਪਾਂ ਪੇਸਟਿੰਗ ਵਾਲੀ ਸਾਈਡ ਪ੍ਰੈਸ ਫੇਰ ਦਿਓ, ਭਾਵੇਂ ਕੱਪੜੇ ਵਾਲੀ ਸਾਈਡ। ਹੁਣ ਇਹ ਆਪਣੀ ਜਿਹੜੀ ਪੱਟੀਆਂ ਨੇ ਆਪਾਂ ਨੇ ਇਸ ਤਰੀਕੇ ਨਾਲ ਪੇਸਟ ਕਰ ਲੈਣੀਆਂ ਨੇ ਜੀ।
ਪੇਸਟਿੰਗ ਕਰਨ ਦਾ ਫਾਇਦਾ ਇਹ ਹੈ ਜੀ, ਜਿਹੜੀ ਆਪਣੀ ਪੱਟੀ ਹੈ, ਇੱਕ ਤਾਂ ਉਹ ਥੋੜ੍ਹੀ ਜਿਹੀ ਹਾਰਡ ਹੋ ਜਾਂਦੀ ਹੈਗੀ, ਇੱਕ ਇਹਦੇ ਵਿੱਚ ਵੀ ਇਹ ਜਿਹੜਾ ਆਪਣਾ ਉੱਪਰਲਾ ਕੱਪੜਾ ਹੁੰਦਾ ਉਹ ਲੂਜ਼ ਨਹੀਂ ਹੁੰਦਾ, ਵੀ ਜਦੋਂ ਖਿੱਚੇ ਤੋਂ ਨਹੀਂ ਸਟ੍ਰੈਚੇਬਲ ਨਹੀਂ ਹੁੰਦਾ। ਇਸ ਲਈ ਆਪਾਂ ਪੇਪਰ ਪੇਸਟਿੰਗ ਦੀ ਵਰਤੋਂ ਕਰਦੇ ਹਾਂ। ਹੁਣ ਆਪਾਂ ਪੱਟੀਆਂ ਪੇਸਟ ਕਰਨ ਤੋਂ ਬਾਅਦ ਜੀ ਆਪਾਂ ਇਹ 'ਤੇ ਲੈਸ ਜੜਾਂਗੇ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਗਾ ਵੀ ਜਿਹੜਾ ਇਹਦਾ ਪੁੱਠਾ ਪਾਸਾ ਲੈਸ ਦਾ ਉਹ ਉੱਪਰ ਹੋਣਾ ਚਾਹੀਦਾ, ਸਿੱਧਾ ਪੱਟੀ ਵਾਲੇ ਵੀ ਸਾਈਡ ਹੋਣਾ ਚਾਹੀਦਾ, ਕੱਪੜੇ ਵਾਲੀ ਸਾਈਡ। ਇਹਦੀ ਜਿਹੜੀ ਸਾਈਡ 'ਤੇ ਕਿਨਾਰੀ ਬਣੀ ਹੁੰਦੀ ਹੈ ਜੀ, ਉਹ ਤੋਂ ਆਪਾਂ ਵਿੱਚ ਰੱਖ ਕੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਾ ਲਾਂਗੇ। ਤੁਸੀਂ ਇਹ ਥੋੜ੍ਹੀ ਜਿਹੀ ਲੈਸ ਹੁੰਦੀ ਹੈ ਜਿਹੜੀ ਖਿੱਚ ਮਾਰਨ ਲੱਗ ਜਾਂਦੀ ਹੈਗੀ। ਲੈਸ ਨੂੰ ਲੂਜ਼ ਰੱਖਿਓ, ਪੱਟੀ ਨੂੰ ਖਿੱਚ ਕੇ ਰੱਖਿਓ, ਤਾਂ ਕਿ ਆਪਣੀ ਜਿਹੜੀ ਝੋਲ ਨਾ ਪਵੇ ਲੈਸ 'ਚ। ਇਸ ਤਰੀਕੇ ਨਾਲ ਜੀ ਪਹਿਲਾਂ ਮੈਂ ਸਾਰੀ ਲੰਬੀ ਪੱਟੀ 'ਤੇ ਲੈਸ ਜੜ ਲਈ, ਤਾਂ ਕਿ ਆਪਾਂ ਨੂੰ ਵੀ ਜਦੋਂ ਆਪਾਂ ਪੱਟੀ ਲਾਵਾਂਗੇ ਉਦੋਂ ਆਸਾਨੀ ਰਹੇ। ਬਾਕੀ ਉਹਦੇ ਆਪਾਂ ਵੀ ਫਰੰਟ ਚਾਕ ਘੇਰਾ ਘੁਮਾਉਣਾ ਗਾ, ਪਰ ਉਹ ਬਿਲਕੁਲ ਕਿਨਾਰੇ 'ਤੇ ਨਹੀਂ ਘੁਮਾਉਣਾ ਜੀ, ਬਿਲਕੁਲ ਵੀ ਸੈਂਟਰ ਜੇ 'ਚ ਆਪਾਂ ਨੇ ਬਾਕਸ ਜਿਹਾ ਬਣਾਉਣਾ ਗਾ। ਉਹ ਆਪਾਂ ਨੇ ਨਿਸ਼ਾਨ ਪਹਿਲਾਂ ਮੈਂ ਲਾ ਲਏ ਸੀ, ਉਹ ਵੀਡੀਓ ਥੋੜ੍ਹੀ ਜਿਹੀ ਸਕਿੱਪ ਹੋ ਗਈ ਜੀ, ਉਹ ਨਿਸ਼ਾਨ ਮੈਂ ਲਾਏ ਸੀਗੇ। ਉਹ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਪੱਟੀ ਆਪਾਂ ਨੇ ਭਾਵੇਂ ਤੁਸੀਂ ਕਿਸੇ ਵੀ ਤਰੀਕੇ ਨਾਲ ਲਾਉਣੀ ਹੈ, ਪਰ ਮੈਂ ਤੁਹਾਨੂੰ ਪੱਟੀ ਦੇ ਕੋਨੇ ਕੋਨੇ ਮੋੜਨੇ ਦੱਸੂੰਗੀ ਜੀ ਅੱਜ ਵੀਡੀਓ ਦੇ ਵਿੱਚ। ਇਹ ਦੇਖੋ ਜੀ, ਇਹ ਆਪਣੇ ਕਮਰ ਦਾ ਨਿਸ਼ਾਨ ਆ ਗਿਆ, ਅਤੇ ਆਪਾਂ ਹਿੱਪ ਤੇ ਕਮਰ ਦੇ ਸੈਂਟਰ ਜੇ ਚੋਂ ਸਾਈਡ ਤੋਂ ਪੱਟੀ ਲਿਜਾਣੀ ਸ਼ੁਰੂ ਕਰਾਂਗੇ। ਇਹ ਪੱਟੀ ਇੱਧਰੋਂ ਜਿਹੜਾ ਤਕੋਣ ਜੀ 'ਚ ਜਾ ਕੇ ਨੀਚੇ, ਜਿਵੇਂ ਤੁਸੀਂ ਮੇਰਾ ਲੱਗਿਆ ਹੋਇਆ ਨਿਸ਼ਾਨ ਦੇਖ ਸਕਦੇ ਹੋ, ਆਪਾਂ ਨੇ ਇਸ ਤਰੀਕੇ ਨਾਲ ਇਹਦਾ ਜਿਹੜੀ ਪੱਟੀ ਲਾਉਣੀ ਸ਼ੁਰੂ ਕਰਨੀ ਹੈਗੀ। ਇੱਥੇ ਆਪਾਂ ਨੇ ਪੱਟੀ ਦਾ ਉੱਪਰਲੀ ਸਾਈਡ ਲੈਸ ਚਾਹੀਦੀ ਹੈ ਜੀ, ਇਹਦੇ ਨੀਚੇ ਵਾਲੀ ਸਾਈਡ ਪਲੇਨ ਹੈ। ਆਪਾਂ ਉਸ ਤਰੀਕੇ ਨਾਲ ਜੀ ਪੱਟੀ ਇਹਨੂੰ ਪੱਟੀ ਨੂੰ ਰੱਖ ਲਾਂਗੇ। ਅਤੇ ਧਾਗਾ ਹਮੇਸ਼ਾ ਤੁਸੀਂ ਪੱਟੀ ਵਾਲੇ ਕਲਰ ਦਾ ਵਰਤਿਓ ਜੀ। ਮੈਂ ਭੁੱਲ ਗਈ ਸੀ ਧਾਗਾ ਚੜਾਉਣਾ, ਪਹਿਲਾਂ ਆਪਾਂ ਧਾਗਾ ਚੇਂਜ ਕਰ ਲੈਂਦੇ ਹਾਂ। ਧਾਗਾ ਚੇਂਜ ਕਰਨ ਤੋਂ ਬਾਅਦ ਆਪਾਂ ਇਹ 'ਤੇ ਸਿਲਾਈ ਲਾਉਣੀ ਸ਼ੁਰੂ ਕਰ ਦਾਂਗੇ ਜੀ। ਇਹ ਜਿਹੜੀ ਲੈਸ ਹੈ ਇਹ ਅੰਦਰ ਨੂੰ ਫੋਲਡ ਹੋ ਜੂਗੀ ਜੀ, ਜਿਹੜਾ ਕੱਪੜਾ ਸੀਗਾ ਉਹ ਵੀ ਅੰਦਰ ਨੂੰ ਫੋਲਡ ਹੋ ਜੂਗਾ। ਇਹ ਬਿਲਕੁਲ ਤੁਸੀਂ ਕਿਨਾਰੇ ਕਿਨਾਰੇ 'ਤੇ ਸਿਲਾਈ ਲਾਉਣੀ ਸ਼ੁਰੂ ਕਰ ਦਿਓ। ਆ ਦੇਖੋ, ਇੱਥੋਂ ਇਹਦਾ ਕੋਰਨਰ ਮੁੜਨਾ ਗਾ ਇਹਨੇ। ਹੁਣ ਤਕੋਣ 'ਚ ਮੈਂ ਇਸ ਤਰੀਕੇ ਨਾਲ ਨੀਚੇ ਲੈ ਆਈ ਵੀ ਸ਼ੇਪ ਵਾਂਗੂ। ਇਸ ਤੋਂ ਬਾਅਦ ਇਹਨੇ ਨੀਚੇ ਸਿੱਧਾ ਚਾਕਾਂ ਦੇ, ਜਿਵੇਂ ਆਪਾਂ ਚਾਕ ਫੋਲਡ ਕਰਦੇ ਹੁੰਦੇ ਹਾਂ, ਸਿੱਧਾ ਸਿੱਧਾ ਜਾਣਾ ਚਾਕਾਂ ਦੇ ਹਿਸਾਬ ਨਾਲ, ਫਿਰ ਘੇਰੇ ਘੇਰੇ ਦੇ ਹਿਸਾਬ ਨਾਲ ਸਿੱਧਾ ਸਿੱਧਾ ਜਾਣਾ। ਉੱਥੋਂ ਕੋਰਨਰ ਮੋੜਨੇ ਨੇ ਜੀ ਆਪਾਂ, ਕੋਨੇ ਮੋੜਨੇ ਨੇ ਬਸ। ਕੋਨੇ ਮੋੜਨ ਦੇਖੋ, ਜਿਵੇਂ ਹੁਣ ਇਹ ਤਾਂ ਅੰਦਰ ਨੂੰ ਮੁੜੂਗਾ, ਤਾਂ ਇੱਥੇ ਆਪਾਂ ਨੂੰ ਲੂਜ਼ ਕੱਪੜਾ ਛੱਡਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਤਾਂ ਸਗੋਂ ਅੰਦਰ ਨੂੰ ਫੋਲਡ ਹੋਊਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਸ ਤਰੀਕੇ ਨਾਲ ਜਿਹੜਾ ਇਹਦੇ ਘੁਮਾ ਲਾਂਗੇ। ਹੁਣ ਇਹਨੇ ਇਸ ਤਰ੍ਹਾਂ ਇੱਥੋਂ ਫੋਲਡ ਹੋ ਜਾਣਾਗਾ। ਇਹ ਤੁਹਾਨੂੰ ਮੈਂ ਬਾਅਦ ਚੋਂ ਡਬਲ ਸਿਲਾਈ 'ਤੇ ਦੱਸੂੰਗੀ।
ਆਪਾਂ ਹੁਣ ਚਾਕਾਂ ਦੇ ਨਾਲ ਨਾਲ ਇਹਨੂੰ ਵੀ ਲਾ ਲਓ ਦੋ ਇੰਚ ਚਾਕਾਂ ਤੋਂ ਇੱਧਰ ਬਚਿਆ ਹੋਣਾ, ਆਪਾਂ ਛੱਡ ਕੇ ਜਿਹੜਾ ਨਿਸ਼ਾਨ ਲਾਏ ਸੀਗੇ ਉਵੇਂ ਸਿੱਧਾ ਲੈ ਜਾਵਾਂਗੇ ਜੀ ਆਪਣੇ ਕੋਰਨਰ ਦੇ ਨਿਸ਼ਾਨ ਜਿੱਥੇ ਆਪਾਂ ਨੇ ਘੇਰੇ ਤੇ ਲਾਏ ਨੇ ਉੱਥੇ ਤੱਕ। ਤੁਸੀਂ ਹਮੇਸ਼ਾ ਕੱਪੜਾ ਹਲਕਾ ਜਿਹਾ ਹੱਥ ਨਾਲ ਖਿੱਚ ਕੇ ਰੱਖਿਓ ਤਾਂ ਕਿ ਤੁਹਾਡੀ ਪੱਟੀ ਹੈ ਜਿਹੜੀ ਵੀ ਬਾਅਦ ਚੋਂ ਵੀ ਲੂਜ਼ ਨਾ ਰਹਿ ਜੇ, ਵੀ ਪੱਟੀ ਉੱਪਰ ਐ ਖੜਮੀ ਖੜਮੀ ਜਿਹੀ ਨਹੀਂ ਹੋਣੀ ਚਾਹੀਦੀ, ਬਿਲਕੁਲ ਕੱਪੜੇ ਦੇ ਨਾਲ ਨਾਲ ਹੋਣੀ ਚਾਹੀਦੀ ਹੈ। ਤੁਸੀਂ ਇਸ ਲਈ ਤੁਸੀਂ ਪੱਟੀ ਨੂੰ ਕਦੇ ਵੀ ਲੂਜ਼ ਨਾ ਛੱਡਿਓ, ਪਰ ਨੀਚੇ ਵਾਲੇ ਕੱਪੜੇ ਨੂੰ ਥੋੜ੍ਹਾ ਜਿਹਾ ਖਿੱਚ ਲਿਓ। ਬਾਕੀ ਇੱਕ ਗੱਲ ਦਾ ਮੈਂ ਕੱਲ੍ਹ ਵੀ ਦੱਸਿਆ ਸੀ ਜੀ, ਜਿਹੜੇ ਕਲਰ ਦੀ ਆਪਾਂ ਪੱਟੀ ਲਾ ਰਹੇ ਆਂਗੇ, ਇਹ ਦੇਖੋ ਜੀ, ਇਹ ਕੋਰਨਰ ਆ ਗਿਆ, ਇੱਥੇ ਕ੍ਰੋਸ ਪਾ ਲਿਆ ਮੈਂ। ਹੁਣ ਆਪਾਂ ਨੇ ਇਹਦਾ ਘੇਰੇ ਵਾਲੀ ਸਾਈਡ ਆ ਗਏ ਜੀ ਆਪਾਂ ਚਾਕਾਂ ਤੋਂ। ਹੁਣ ਆਪਾਂ ਨੇ ਇੱਥੋਂ ਮੋੜਨਾ ਗਾ ਇਹਨੂੰ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ, ਇਹ ਪ੍ਰਿੰਟਡ ਸੂਟ ਦੇ ਵਿੱਚ ਵੀ ਜਾਨ ਪਾ ਦੂਗਾ। ਇਹ ਦੇਖੋ ਜੀ, ਹੁਣ ਇੱਥੋਂ ਜਦੋਂ ਆਪਾਂ ਇਸ ਤਰੀਕੇ ਨਾਲ ਫੋਲਡ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਪੱਟੀ ਦੇ ਵਿੱਚ ਖਿੱਚ ਪੈ ਰਹੀ ਹੈ, ਕਿਉਂਕਿ ਇਹ ਇਹਦਾ ਕੋਰਨਰ ਆ ਗਿਆ ਜੀ। ਜੇਕਰ ਆਪਾਂ ਨੇ ਅੰਦਰ ਨੂੰ ਫੋਲਡ ਕਰਨਾ ਤਾਂ ਆਪਣਾ ਕੱਪੜਾ ਲੂਜ਼ ਰਹੂਗਾ, ਵੀ ਤਾਂ ਕੋਈ ਚੱਕਰ ਨਹੀਂ ਲੂਜ਼ ਕੱਪੜਾ ਛੱਡਣ ਦੀ। ਜੇਕਰ ਆਪਾਂ ਨੇ ਵੀ ਜਿਵੇਂ ਮੈਂ ਮੋੜ ਰਹੀ ਹਾਂ ਇਸ ਤਰੀਕੇ ਨਾਲ ਕੋਰਨਰ ਮੋੜਨਾ, ਤਾਂ ਆਪਾਂ ਨੂੰ ਇੱਥੇ ਕੱਪੜਾ ਛੱਡਣਾ ਪਊਗਾ, ਕਿਉਂਕਿ ਲੈਸ ਵਾਲੀ ਸਾਈਡ ਆ। ਦੇਖੋ ਜੀ, ਹੁਣ ਮੈਂ ਐਵੇਂ ਛੱਡ ਛੱਡ ਰਹੀ ਹਾਂ। ਐਂ ਛੱਡ ਕੇ ਮੈਂ ਇਹਦਾ ਕੋ ਵੀ ਕੋਰਨਰ ਜਿਹਾ ਵੀ ਦੇਖ ਲਿਆ ਵੀ ਇੰਨਾ ਕੱਪੜਾ ਵੀ ਜਿਹੜੀ ਕਟਿੰਗ ਵਾਲੀ ਸਾਈਡ ਹੈਗੀ ਲੈਸ ਤੋਂ ਦੂਸਰੀ ਸਾਈਡ ਵੀ ਉੱਥੇ ਖਿੱਚ ਨਾ ਪਵੇ ਵੀ ਜਦੋਂ ਆਪਾਂ ਕੋਰਨਰ ਮੋੜ ਰਹੇ ਹਾਂ। ਹਮੇਸ਼ਾ ਕੋਰਨਰ ਮੋੜਨ ਵੇਲੇ ਇਹੀ ਗੱਲ ਦਾ ਧਿਆਨ ਰੱਖਣਾ ਚਾਹੀਦਾ। ਜਿਵੇਂ ਹੁਣ ਦੇਖੋ ਵਧੀਆ ਸ਼ੇਪ ਬਣ ਰਹੀ ਹੈ ਇਹਦੀ। ਇਸ ਤੋਂ ਬਾਅਦ ਆਪਾਂ ਇਹਨੂੰ ਅੰਦਰ ਕੱਪੜੇ ਨੂੰ ਫੋਲਡ ਕਰਕੇ ਇੱਥੋਂ ਕੋਰਨਰ ਮੋੜ ਮੋੜ ਦਾਂਗੇ ਜੀ। ਵੀ ਇਹ ਤਰੀਕਾ ਜ਼ਰੂਰ ਵਰਤਿਓ ਤੁਸੀਂ। ਅੱਜ ਮੈਂ ਤੁਹਾਨੂੰ ਸਿਰਫ ਇਹ ਵੀਡੀਓ ਇਸੇ ਲਈ ਪਾਈ ਹੈ ਵੀ ਕਈ ਵਾਰੀ ਆਪਾਂ ਨੂੰ ਕੋਨੇ ਮੋੜਨ ਤੇ ਐ ਹੁੰਦਾ ਵੀ ਆਪਾਂ ਕਿਵੇਂ ਮੋੜੀਏ ਇਹਨੂੰ। ਇਹਦੇ ਲਈ ਜੀ ਤੁਸੀਂ ਲਗਭਗ ਵੀ ਮੈਂ ਇਹ ਦੋ ਇੰਚ ਕੱਪੜੇ ਵਾਂਗੂ ਛੱਡਿਆ, ਦੋ ਇੰਚ ਕੱਪੜਾ ਛੱਡ ਕੇ ਤੁਸੀਂ ਇੱਥੋਂ ਕੋਨਾ ਮੋੜ ਲਿਓ ਬਸ। ਬਾਕੀ ਮੈਂ ਤੁਹਾਨੂੰ ਤੱਕ ਦੱਸੀ ਹੈ ਜੀ ਵੀ ਕੱਪੜੇ 'ਚ ਬਲ ਨਹੀਂ ਪੈਣਾ ਚਾਹੀਦਾ, ਵੀ ਜਦੋਂ ਆਪਾਂ ਅੰਦਰ ਨੂੰ ਐਵੇਂ ਫੋਲਡ ਕਰ ਰਹੇ ਹਾਂ ਵੀ ਸ਼ੇਪ ਵੀ ਕੋਨਾ ਆ ਜਾਂਦਾ ਗਾ, ਤਾਂ ਬਸ ਆਪਣਾ ਜਿਹੜਾ ਕੱਪੜਾ ਗਾ ਉਹ ਵੀ ਲੂਜ਼ ਰਹਿਣਾ ਚਾਹੀਦਾ, ਵੀ ਟਾਈਟ ਨਾ ਹੋਵੇ, ਵੀ ਖਿੱਚ ਨਾ ਪਵੇ, ਕਿਉਂਕਿ ਜਦੋਂ ਆਪਾਂ ਫਿਰ ਕੋਨਾ ਮੋੜਾਂਗੇ ਫਿਰ ਉਦੋਂ ਨਹੀਂ ਇਹਨੇ ਸਹੀ ਮੁੜਨਾ। ਇਸ ਤਰੀਕੇ ਨਾਲ ਜੀ ਹੁਣ ਇਹ ਆਪਾਂ ਜਿੰਨਾ ਕੁ ਵੀ ਘੇਰਾ ਲਾਉਣੀ ਹੈਗੀ, ਨਿਸ਼ਾਨ ਮੇਰੇ ਲਾਏ ਹੋਏ ਨੇ ਜੀ, ਉਹ ਵੀਡੀਓ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਵੀ ਸਕਿੱਪ ਹੋ ਗਈ ਸੀਗੀ। ਇੱਥੋਂ ਆਪਾਂ ਨੇ ਘੁਮਾ ਲੈਣੀ ਹੈ ਜੀ। ਦੂਸਰਾ ਕੋਨਾ ਵੀ ਤੁਸੀਂ ਸੇਮ ਤਰੀਕੇ ਨਾਲ ਮੋੜਨਾ। ਹੁਣ ਆਪਾਂ ਚਾਕਾਂ ਵਾਲੀ ਸਾਈਡ ਆ ਗਏ ਜੀ। ਚਾਕਾਂ ਤੋਂ ਆਪਾਂ ਨੇ ਜਿਵੇਂ ਪਹਿਲਾਂ ਸਟਾਰਟਿੰਗ 'ਚੋਂ ਕੀਤਾ ਸੀਗਾ, ਉਵੇਂ ਉਹਦਾ ਕੋਨੇ ਤੋਂ ਆਪਾਂ ਫਿਰ ਉਹਨੂੰ ਵੀ ਸ਼ੇਪ ਜਿਹਾ ਬਣਾ ਲਾਂਗੇ। ਇੱਥੋਂ ਦੇਖੋ ਜੀ, ਆਪਾਂ ਨੇ ਨਿਸ਼ਾਨ ਉੱਪਰ ਲਾਇਆ ਗਾ, ਇੱਥੇ ਤੱਕ ਮਸ਼ੀਨ ਲਿਆ ਕੇ ਇਹਨੂੰ ਇੱਥੇ ਰੋਕ ਦਾਂਗੇ ਜੀ। ਇੱਥੋਂ ਆਪਾਂ ਹਿੱਪ ਤੇ ਫੇਰ ਉਵੇਂ ਤਕੋਨ, ਜਿਵੇਂ ਤਕੋਨ 'ਚ ਨਿਸ਼ਾਨ ਲੱਗਿਆ ਹੋਇਆ ਗਾ, ਉਵੇਂ ਲਾ ਲਾਂਗੇ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ। ਵੀਡੀਓ ਦੇ ਐਂਡ 'ਚ ਮੈਂ ਤੁਹਾਨੂੰ ਉਹ ਡਿਜ਼ਾਈਨ ਦਿਖਾਉਂਗੀ ਵੀ ਕਿਵੇਂ ਬਣਿਆ ਹੈ ਨਾ। ਕੰਪਲੀਟ ਆਪਾਂ ਇਹਦਾ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਕਰਾਂਗੇ ਜੀ, ਕਿਉਂਕਿ ਇਹਦੇ ਹਜੇ ਬਾਜੂ ਵੀ ਰਹਿੰਦੇ ਨੇ। ਡਿਜ਼ਾਈਨ ਵਾਲਾ ਸੂਟ ਹੈ ਆ, ਥੋੜ੍ਹਾ ਜਿਹਾ ਟਾਈਮ ਬਹੁਤ ਖਾਂਦਾ ਗਾ।
ਬਾਕੀ ਸਿੰਪਲ ਸੂਟ ਬੰਦਾ ਦਿਨ 'ਚ ਦੋ ਬਣਾ ਸਕਦਾ ਜੀ, ਪਰ ਡਿਜ਼ਾਈਨ ਵਾਲਾ ਸੂਟ ਇੱਕ ਵੀ ਮਸਾਂ ਬਣਦਾ। ਵੀਡੀਓ ਬਣਾਉਣ ਲਈ ਤਾਂ ਬਿਲਕੁਲ ਨਹੀਂ ਬਣਦਾ ਜੀ, ਕਿਉਂਕਿ ਆਪਾਂ ਵੀਡੀਓ ਵੀ ਸ਼ੇਅਰ ਕਰਨੀ ਹੁੰਦੀ ਹੈ। ਜੇਕਰ ਵੀਡੀਓ ਨਾ ਸ਼ੇਅਰ ਕਰਨੀ ਹੋਵੇ ਤਾਂ ਥੋੜ੍ਹਾ ਜਿਹਾ ਹੋਰ ਟਾਈਮ ਜਲਦੀ ਬਣ ਜਾਂਦਾ। ਇਹ ਆਪਾਂ ਹੁਣ ਇਸ ਤਰੀਕੇ ਨਾਲ ਸਾਰੇ ਆਲੇ ਦੁਆਲੇ ਘੁਮਾ ਲਿਆ। ਹੁਣ ਆਪਾਂ ਲਗਭਗ ਸਵਾ ਕੁ ਇੰਚ ਚੌੜੀ ਪੱਟੀ ਰੱਖ ਕੇ ਹੁਣ ਆਪਾਂ ਦੂਸਰੀ ਸਾਈਡ ਸਿਲਾਈ ਮਾਰ ਦਾਂਗੇ ਜੀ। ਇਸ ਸਾਈਡ ਇਹਨਾਂ ਨੇ ਕੁਛ ਨਹੀਂ ਲਾਇਆ ਹੈਗਾ। ਜਿਵੇਂ ਜਿਹੜਾ ਜੇਕਰ ਜ਼ਿਆਦਾ ਕੱਪੜਾ ਅੰਦਰ ਬਚਦਾ ਗਾ ਤਾਂ ਤੁਸੀਂ ਉਹਦੀ ਕਟਿੰਗ ਕਰ ਦਿਓ ਬਸ ਥੋੜ੍ਹਾ ਥੋੜ੍ਹਾ ਪੈਰ ਪੈਰ ਕੁ ਦਾ ਰੱਖ ਕੇ, ਕਿਉਂਕਿ ਫਿਰ ਜ਼ਿਆਦਾ ਫੁੱਲਵਾਂ ਜਿਹਾ ਨਾ ਰਹੇ। ਇਸ ਤਰੀਕੇ ਨਾਲ ਜੀ ਆਪਾਂ ਇੱਥੋਂ ਵੀ ਫੋਲਡ ਕਰ ਲਾਂਗੇ। ਹੁਣ ਆਪਾਂ ਨੇ ਇਹਦੇ ਕੋਨੇ ਵੀ ਐਵੇਂ ਮੋੜਨੇ ਨੇ। ਬਸ ਮੇਨ ਗੱਲ ਜੀ, ਕੋਈ ਵੀ ਡਿਜ਼ਾਈਨ ਬਣਾਉਂਦੇ ਆ, ਇੱਕ ਤਾਂ ਆਪਣੇ ਜਿਹੜੇ ਇਹਦੇ ਵਿੱਚ ਵੱਟ ਨਹੀਂ ਪੈਣੇ ਚਾਹੀਦੇ, ਵੀ ਜਿਹੜੀ ਆਪਾਂ ਆਰਾਮ ਨਾਲ ਇਹਨੂੰ ਕੰਮ ਨੂੰ ਕਰਨਾ ਚਾਹੀਦਾ ਗਾ। ਇੱਕ ਜਿਹੜੇ ਕੋਰਨਰ ਹੁੰਦੇ ਨੇ, ਵੀ ਕੋਨੇ ਹੁੰਦੇ ਨੇ, ਉਹਨੂੰ ਫੋਲਡ ਕਰਨ ਵੇਲੇ ਜ਼ਰੂਰ ਧਿਆਨ ਰੱਖੋ ਜੀ, ਵੀ ਬਸ ਇਹ ਆਪਾਂ ਸਹੀ ਤਰੀਕੇ ਨਾਲ ਫੋਲਡ ਕਰਨੇ ਨੇ। ਇੱਥੇ ਬਾਕੀ ਕ ਉੱਪਰ ਸਿਲਾਈ ਲਾਉਣੀ ਪੈਣੀ ਹੈ ਜੀ। ਸਿਲਾਈ ਤਾਂ ਨੀਚੋਂ ਵੀ ਸਰ ਜਾਂਦਾ, ਪਰ ਇਹ ਜਿਹੜਾ ਇਹਦੇ ਨੀਚੇ ਕੱਪੜਾ ਗਾ ਜ਼ਿਆਦਾ ਸੋਫਟ ਜਿਹਾ ਗਾ, ਫਿਰ ਉਹਦੇ ਨੀਚੇ ਤਾਂ ਕਰਕੇ ਇਹਨੂੰ ਸਿਲਾਈ ਨੂੰ ਦੱਬਣਾ ਪੈਣਾ ਗਾ, ਇਹਨੇ ਫੇਰ ਹੀ ਸੈੱਟ ਆਉਣਾ ਗਾ। ਇਸ ਲਈ ਆਪਾਂ ਇੱਥੋਂ ਵੀ ਜਿਵੇਂ ਘਰੇ ਜਿਵੇਂ ਆਪਣਾ ਡਿਜ਼ਾਈਨ ਵੀ ਕੋਨੇ ਬਣਾ ਰਿਹਾ, ਉਵੇਂ ਉਸ ਤਰੀਕੇ ਨਾਲ ਆਪਾਂ ਕੱਪੜਾ ਅੰਦਰ ਦੱਬ ਕੇ ਸਿਲਾਈ ਮਾਰ ਦਾਂਗੇ ਜੀ। ਡਿਜ਼ਾਈਨ ਦੇਖਣ ਨੂੰ ਤੁਹਾਨੂੰ ਔਖਾ ਲੱਗੂਗਾ, ਪਰ ਬਣਾਉਣ 'ਚ ਕੋਈ ਔਖਾ ਨਹੀਂ ਜੀ, ਟਾਈਮ ਲੱਗਦਾ ਥੋੜ੍ਹਾ ਜਿਹਾ। ਬਾਕੀ ਇਹਨਾਂ ਨੇ ਇੱਥੇ ਇੱਥੇ ਹੀ ਲੈਸ ਲਾਉਣ ਨੂੰ ਕਿਹਾ ਸੀ। ਜੇਕਰ ਇਹ ਦੂਸਰੇ ਕੋਨੇ 'ਤੇ ਵੀ ਲੈਸ ਲਵਾਉਂਦੇ ਤਾਂ ਵੀ ਵਧੀਆ ਲੱਗਦੀ, ਬਟ ਕਿਸੇ ਨੂੰ ਨਹੀਂ ਵਧੀਆ ਲੱਗਦਾ ਹੁੰਦਾ ਵੀ ਚਲੋ ਜ਼ਿਆਦਾ ਅਸੀਂ ਲੈਸਾਂ ਜਿਹੀਆਂ ਨਹੀਂ ਲਗਵਾਉਣੀਆਂ। ਇਹ ਦੇਖੋ ਜੀ, ਇੱਥੇ ਕੋਈ ਅਲੱਗ ਕਲਰ ਵੀ ਵਰਤ ਸਕਦੇ ਸੀ ਜੀ, ਇਹ ਵੀ ਸਕਿਨ ਕਲਰ ਦਾ ਤਾਂ ਇਹਨਾਂ ਦਾ ਸੂਟ ਹੀ ਸੀਗਾ, ਪਰ ਇਹ ਕਹਿੰਦੇ ਵੀ ਨਹੀਂ, ਜ਼ਿਆਦਾ ਕਲਰ ਨਹੀਂ ਲਾਉਣੇ ਹੈਗੇ। ਹੁਣ ਇਸ ਤਰੀਕੇ ਨਾਲ ਜੀ ਆਪਾਂ ਜਿਵੇਂ ਅੰਦਰਲੀ ਸਾਈਡ ਤੋਂ ਫੋਲਡ ਕਰ ਲਾਉਂਦੇ ਆਏ ਸੀ ਪੱਟੀ, ਉਸੇ ਤਰੀਕੇ ਨਾਲ ਇਹਨੂੰ ਅੰਦਰ ਕੱਪੜੇ ਨੂੰ ਮੋੜ ਕੇ ਆਪਾਂ ਨੇ ਸਿਲਾਈ ਬਿਲਕੁਲ ਕਿਨਾਰੇ 'ਤੇ ਲਾ ਦੇਣੀ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ, ਤੁਸੀਂ ਵੀਡੀਓ ਲਾਸਟ ਤੱਕ ਜ਼ਰੂਰ ਦੇਖ ਲਿਓ। ਬਾਕੀ ਵੀਡੀਓ ਬਣਾਉਣ 'ਤੇ ਮਿਹਨਤ ਬਹੁਤ ਹੁੰਦੀ ਹੈ ਜੀ, ਕਿਉਂਕਿ ਸਿਲਾਈ ਦਾ ਕੰਮ ਵੀ ਕਰਦੇ ਹਾਂ ਅਤੇ ਨਾਲ ਵੀਡੀਓ ਦਾ ਵੀ ਇਹ ਹੋ ਜਾਂਦਾ ਵੀ ਚਲੋ ਜਿਵੇਂ ਦਾ ਵੀ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਦਈਏ। ਇਹ ਸਿਰਫ ਮੈਂ ਤੁਹਾਨੂੰ ਆਈਡੀਆ ਦੇਣ ਲਈ ਵੀਡੀਓ ਸ਼ੇਅਰ ਕੀਤੀ ਹੈ ਵੀ ਤੁਸੀਂ ਵੀ ਇਹ ਡਿਜ਼ਾਈਨ ਬਣਾ ਸਕਦੇ ਹੋ। ਇਹ ਦੇਖੋ ਜੀ, ਜਿਵੇਂ ਹੁਣ ਇਹ ਕੋਨਾ ਆ ਗਿਆ ਹੈ ਨਾ, ਆਪਾਂ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਫੋਲਡ ਕਰਨਾ ਵੀ ਕਿਤੇ ਕੋਈ ਝੋਲ ਨਾ ਪਵੇ ਅਤੇ ਜਿਹੜਾ ਆਪਣਾ ਜਿਹੜਾ ਕੋਨਾ ਗਾ ਉਹ ਵੀ ਬਿਲਕੁਲ ਸਾਫ਼ ਸੁਥਰਾ ਲੱਗੇ ਵੀ ਹਾਂ ਵੀ ਸਹੀ ਮੋੜਿਆ ਹੋਇਆ ਗਾ। ਇਹਨੂੰ ਤੁਸੀਂ ਆਪਣੇ ਹੱਥ ਨਾਲ ਸਹੀ ਤਰੀਕੇ ਨਾਲ ਫੋਲਡ ਕਰ ਲਿਓ ਜੀ ਅਤੇ ਕੋਰਨਰ ਬਣਾ ਲਿਓ। ਇਹਨੂੰ ਬਣਾਉਣ ਤੋਂ ਬਾਅਦ ਜੀ ਆਪਾਂ ਕੋਨੇ 'ਚ ਲਿਆ ਕੇ ਮਸ਼ੀਨ ਇਸ 'ਤੇ ਜਿਹੜਾ ਕੱਪੜਾ ਨੀਚੇ ਦੱਬਿਆ ਉਹ 'ਤੇ ਮਸ਼ੀਨ ਨਾਲ ਦੱਬ ਦਾਂਗੇ। ਇਹਦੇ ਨਾਲ ਆਪਣੀ ਜਿਹੜੀ ਸਿਲਾਈ ਕਰਨ ਨਾਲ ਪੱਟੀ ਹੈ ਜਿਹੜੀ ਚੰਗੀ ਤਰ੍ਹਾਂ ਬੈਠ ਜੂਗੀ। ਬਾਕੀ ਤਾਂ ਪ੍ਰੈਸ ਨਾਲ ਸਹੀ ਹੋ ਜੂਗਾ ਜੀ, ਜੇ ਕੋਈ ਮਾੜਾ ਮੋਟਾ ਫੇਰ ਵੀ ਆਪਾਂ ਨੂੰ ਲੱਗਿਆ।
ਇਸ ਤਰੀਕੇ ਨਾਲ ਜੀ ਆਪਾਂ ਉੱਥੋਂ ਸਿਲਾਈ ਡਬਲ ਕਰਕੇ ਫਿਰ ਆਪਾਂ ਸਾਰੀ ਸ ਜਿਵੇਂ ਪਹਿਲਾਂ ਘੁਮਾ ਕੇ ਲੈ ਕੇ ਆਏ ਹਾਂ ਕਿਨਾਰੇ ਤੇ ਸਿਲਾਈ ਲਾਉਂਦੇ ਆਏ ਹਾਂ, ਉਸ ਤਰੀਕੇ ਨਾਲ ਸਿਲਾਈ ਲਾ ਲਾਂਗੇ। ਕੋਨੇ ਬਸ ਜਿਹੜੇ ਤਰੀਕਾ ਮੈਂ ਦੱਸਿਆ, ਤੁਸੀਂ ਉਸ ਤਰੀਕੇ ਨਾਲ ਮੋੜ ਦੇਣੇ ਨੇ। ਇਹ ਦੇਖੋ ਜੀ, ਆਪਾਂ ਨੇ ਜਿਹੜਾ ਇਹ ਘੇਰਾ ਤੇ ਚਾਕ ਇਹਨਾਂ ਤੇ ਡਿਜ਼ਾਈਨ ਬਣਾਇਆ ਸੀ, ਇਹ ਬਣ ਕੇ ਤਿਆਰ ਹੋ ਗਿਆ। ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗਦਾ ਜੀ, ਜਦੋਂ ਪ੍ਰੈਸ ਹੋ ਗਈ ਇਹ ਇਸ ਤੋਂ ਵੀ ਵਧੀਆ ਲੱਗਣਾ, ਉਹ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ ਜੀ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖ ਲਿਓ ਤੇ ਪਿਛਲੇ ਕੱਲ੍ਹ ਵੀ ਜਿਹੜੀ ਮੈਂ ਵੀਡੀਓ ਪਾਈ ਸੀ ਉਹ ਵੀ ਜ਼ਰੂਰ ਦੇਖ ਲਿਓ, ਉਹਦੀ ਆਪਾਂ ਸਲਵਾਰ ਤੇ ਡਿਜ਼ਾਈਨ ਬਣਾਇਆ ਸੀਗਾ। ਕੱਲ੍ਹ ਨੂੰ ਆਪਾਂ ਬਾਹਾਂ ਦਾ ਡਿਜ਼ਾਈਨ ਬਣਾਉਣਾ ਜੀ। ਧੰਨਵਾਦ ਜੀ।